ਮਨੁੱਖ ਵੱਲੋਂ ਛੱਡੇ ਗਏ ਅੱਠ ਹਜ਼ਾਰ ਤੋਂ ਵੱਧ ਉਪਗ੍ਰਹਿ ਧਰਤੀ ਦੇ ਆਲੇ-ਦੁਆਲੇ ਘੁੰਮ ਰਹੇ ਹਨ। ਇਸ ਵੀਡੀਓ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਉਪਗ੍ਰਹਿਆਂ ਨੂੰ ਕਿਸ ਤਰ੍ਹਾਂ ਕਾਬੂ ਵਿੱਚ ਰੱਖਿਆ ਜਾਂਦਾ ਹੈ। ਇੱਕ ਕੁਰਸੀ ਜੋ ਘੁੰਮਣ ਵਾਲੇ ਮੇਜ਼ ਦੇ ਉੱਤੇ ਰੱਖੀ ਹੈ ਅਤੇ ਜਿਸ ਦੇ ਨਾਲ ਮੋਟਰ ਰਾਹੀਂ ਇੱਕ ਪਹੀਆ ਜੋੜਿਆ ਗਿਆ ਹੈ। ਇੱਕ ਵਾਰੀ ਜਦੋਂ ਇਹ ਪਹੀਆ ਘੁੰਮਣ ਲੱਗ ਜਾਂਦਾ ਹੈ, ਉਸ ਤੋਂ ਬਾਅਦ ਇਹਨੂੰ ਆਪਾਂ ਜਿਹੜੇ ਪਾਸੇ ਨੂੰ ਵੀ ਟੇਢਾ ਕਰਾਂਗੇ, ਕੁਰਸੀ ਉਸ ਪਾਸੇ ਨੂੰ ਘੁੰਮ ਜਾਵੇਗੀ। ਇਹ ਕੋਈ ਜਾਦੂ ਨਹੀਂ ਹੈ, ਸਾਈਕਲ ਦਾ ਪਹੀਆ ਖੋਲ੍ਹ ਕੇ ਤੁਸੀਂ ਆਪਣੇ ਘਰ ਵਿੱਚ ਆਪ ਵੀ ਇਹ ਪ੍ਰਯੋਗ ਕਰ ਸਕਦੇ ਹੋ। ਇਹ ਕਮਾਲ ਹੈ ਘੁੰਮਣ ਵਾਲੇ ਪਹੀਏ ਦਾ, ਜਿਸ ਨੂੰ ਆਪਾਂ ਜਾਇਰੋਸਕੋਪ ਵੀ ਕਹਿ ਸਕਦੇ ਹਾਂ। ਜੇਕਰ ਘੁੰਮਣ ਵਾਲੇ ਮੇਜ਼ ਦੇ ਉੱਤੇ ਕੁਰਸੀ ਦੀ ਥਾਂ ਤੇ ਉਪਗ੍ਰਹਿ ਰੱਖ ਦਿੱਤਾ ਜਾਵੇ, ਤੁਹਾਨੂੰ ਕੀ ਲੱਗਦਾ ਹੈ ਹੁਣ ਕੀ ਹੋਏਗਾ? ਜਿਵੇਂ ਕੁਰਸੀ ਆਪਦੀ ਦਿਸ਼ਾ ਬਦਲ ਰਹੀ ਸੀ, ਉਵੇਂ ਹੀ ਉਪਗ੍ਰਹਿ ਵੀ ਆਪਦੀ ਦਿਸ਼ਾ ਬਦਲੂਗਾ। ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਜਿਵੇਂ ਜਿਵੇਂ ਪਹੀਆ ਘੁੰਮ ਰਿਹਾ ਹੈ, ਉਵੇਂ ਉਵੇਂ ਉਪਗ੍ਰਹਿ ਆਪਦੀ ਦਿਸ਼ਾ ਬਦਲ ਰਿਹਾ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਪਗ੍ਰਹਿ ਅੰਬਰ ਵਿੱਚ ਉੱਡ ਰਿਹਾ ਹੈ ਅਤੇ ਜਾਇਰੋਸਕੋਪ ਦੀ ਮਦਦ ਨਾਲ ਕਿਵੇਂ ਆਪਦੀ ਦਿਸ਼ਾ ਬਦਲ ਰਿਹਾ ਹੈ।